ਕਿਉਂਕਿ ਸਵੇਰ ਦਾ ਟਾਈਮ ਆ, 10 ਕੁ ਵਜੇ ਦਾ ਟਾਈਮ ਆ ਭਰਾ।
ਹਾਂ, ਸਵੇਰੇ ਹਜੇ ਤਾਂ 7 ਵਜੇ ਦੀ ਚੋਈ ਵੀ ਆ ਜੀ। ਇਹ ਤਾਂ ਤੁਸੀਂ ਨੇੜੇ ਆਏ ਵੇ ਸੀ, ਤਾਂ ਕਰਕੇ ਮੈਂ ਕਿਹਾ ਚੱਲ।
ਹਾਂਜੀ, ਹੁਣ ਠੀਕ ਆ।
ਹਾਂਜੀ ਹਾਂ, ਰਾਤ ਦਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜੋਧਪੁਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗਾਂ ਵਿਕਾਊ ਆ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ?
ਨਾਮ ਕੁਲਵਿੰਦਰਪਾਲ ਜੀ।
ਪਿੰਡ?
ਪਿੰਡ ਜੋਧਪੁਰ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਵੈੜ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਈ?
ਵੈੜ ਦੂਜੇ ਸੂਏ ਸੂਈ ਵੀ ਹੈ ਜੀ।
ਹਾਂਜੀ।
ਸੂਈ ਨੂੰ ਹੋ ਗਏ 1.5-2 ਮਹੀਨੇ।
ਹਾਂਜੀ।
ਤੇ ਇਸ ਟਾਈਮ 17 17.5 ਲੀਟਰ ਦੁੱਧ ਤਿਆਰ ਆ ਜੀ।
ਠੀਕ ਆ।
ਹਾਂਜੀ ਹਾਂ।
ਬੱਚਾ ਕੀ ਜੀ ਮਗਰ?
ਬੱਚਾ ਮਗਰ ਵੱਛੀ ਆ ਜੀ।
ਵੱਛੀ ਬਹੁਤ ਸੋਹਣੀ ਹੈ ਭਰਾ, ਦੇਖ ਸਕਦੇ ਹੋ।
ਹਾਂਜੀ ਹਾਂ, ਬੱਚੀ ਪੂਰੇ ਵਧੀਆ ਟੀਕੇ ਦੀ ਹੈ ਜੀ।
ਠੀਕ ਆ, ਛੋਟਾ ਕੰਨ ਆ। ਲਓ ਜੀ, ਚੰਗੀ ਪਲੀ ਪਲੋਸੀ ਬੱਸੀ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਤੇ ਤੋਰ ਦੋ ਭਰਾ ਗਾਂ ਨੂੰ। ਲਓ ਜੀ।
ਗਾਂ ਪੂਰੀ ਠੰਡੀ ਸੀਲ ਆ ਜੀ।
ਠੀਕ ਆ। 17 ਲੀਟਰ ਕੰਡੇ ਵਾਲਾ ਵੀਰੇ?
ਹਾਂਜੀ।
ਜੋਕ ਕੇ?
ਜੋਕ ਕੇ ਜੀ।
ਠੀਕ ਆ।
ਭਾਵੇਂ ਕੋਈ ਦੋ ਡੰਗ ਚਵਾਈ ਕਰ ਲੇ, ਤਿੰਨ ਕਰ ਲੇ।
ਠੀਕ ਆ ਜੀ, ਤੋਰ ਦੋ।
ਹਾਂਜੀ ਹਾਂ।
ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਬਾਈ ਕਹਿੰਦਾ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ। ਹਾਂ, ਕਿਉਂਕਿ ਸਵੇਰ ਦਾ ਟਾਈਮ ਆ, 10 ਕੁ ਵਜੇ ਦਾ ਟਾਈਮ ਆ ਭਰਾ।
ਹਾਂ, ਸਵੇਰੇ ਹਜੇ ਤਾਂ 7 ਵਜੇ ਦੀ ਚੋਈ ਵੀ ਆ ਜੀ। ਇਹ ਤਾਂ ਤੁਸੀਂ ਨੇੜੇ ਆਏ ਵੇ ਸੀ, ਤਾਂ ਕਰਕੇ ਮੈਂ ਕਿਹਾ ਚੱਲ।
ਹਾਂਜੀ, ਹੁਣ ਠੀਕ ਆ।
ਹਾਂਜੀ ਹਾਂ, ਇਰਾਦਾ ਜਿਹਾ ਬਣ ਗਿਆ।
ਠੀਕ ਆ ਜੀ, ਠੀਕ ਆ। ਲੋ ਭਰਾ, ਚਵਾਈ ਹੋਈ ਵੀ ਆ ਸਵੇਰ ਦੀ, ਲੇਵਾ ਲੂਵਾ ਫਾੜੀ ਵਾਲਾ ਕਰਮਾਂ ਵਾਲੀ ਦਾ, ਤੇ ਦੇਖ ਸਕਦੇ ਹੋ। ਲੋ ਜੀ। ਹਾਂਜੀ ਵੀਰ ਜੀ, ਰੇਟ ਦਾ?
ਰੇਟ ਵੀਰ ਜੀ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊਗਾ?
ਹਾਂਜੀ ਹਾਂ, ਜਾਇਜ਼ ਜੀ।
ਜਿਹੜੀ ਆਪਾਂ ਪਹਿਲਾਂ ਵੀਡੀਓ ਪਾ ਕੇ ਕਿੰਨੇ ਕੁ ਟਾਈਮ ਚ ਵਿਕ ਗਈ ਸੀ ਆਪਣੀ ਗਾਂ?
ਉਹ ਵਿਕ ਗਈ ਸੀ ਵੀਰ ਜੀ, ਦੂਜੇ ਦਿਨ ਹੀ ਵਿਕ ਗਈ ਸੀ।
ਦੂਜੇ ਦਿਨ ਵਿਕ ਗਈ ਸੀ?
ਹਾਂਜੀ ਹਾਂ।
ਠੀਕ।
ਪੂਰੀ ਠੰਡੀ ਸੀਲ ਆ ਜੀ, ਕੋਈ ਇਹੋ ਜੀ ਗੱਲ ਨਹੀਂ ਗੀ।
ਠੀਕ ਆ।
ਜਿਵੇਂ ਮਰਜ਼ੀ ਬੈਠੇ ਰਹੋ, ਨਿਆਣਾ ਪਾਓ ਨਾ ਪਾਓ।
ਠੀਕ ਆ।
ਹਾਂ, ਕੋਈ ਧਾਰ ਧੂਰ ਦੀ ਆ, ਪੂਰੀ ਮੋਟੀ ਧਾਰ ਆ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਗਰ ਵੀ ਬੱਸੀ ਆ ਕਰਮਾਂ ਵਾਲੀ ਦੇ, ਦੇਖ ਸਕਦੇ ਹੋ। ਠੀਕ ਹੈ ਜੀ, ਪਿੰਡ ਜੋਧਪੁਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye bye.